ਸ਼ਲੋਕ। ਦਇਆ ਕਰਨੰ ਦੁਖ ਹਰਨੰ ਉਚਰਨੰ ਨਾਮ ਕੀਰਤਨੈ। ਗੁਰੂ ਅਰਜਨ ਦੇਵ ਪਿਤਾ ਜੀ ਨੇ ਅੱਜ ਜੋ ਸਾਨੂੰ ਆਰੰਭਕ ਸ਼ਲੋਕ ਬਖਸ਼ਿਸ਼ ਕੀਤਾ ਹੈ, ਜਾਂ ਜਿਸ ਰਾਗ ਦੇ ਅੰਦਰ ਗੁਰੂ ਅਰਜਨ ਦੇਵ ਪਿਤਾ ਜੀ ਨੇ ਅੱਜ ਵਾਰ ਦਾ ਪਾਠ ਸਾਨੂੰ ਬਖਸ਼ਿਸ਼ ਕੀਤਾ ਹੈ, ਵਾਰ ਨੂੰ ਉਚਾਰਿਆ, ਇਹ ਜੈਤਸਰੀ ਰਾਗ 11ਵਾਂ ਰਾਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਇਸ ਰਾਗ ਨੂੰ ਸਤਿਗੁਰੂ ਜੀ 696 ਅੰਗ ਤੋਂ ਲੈ ਕੇ 711 ਤੱਕ ਇਸ ਸ਼ਬਦ ਦਾ, ਇਸ ਰਾਗ ਦੇ ਵਿੱਚ ਬਾਣੀ ਦਾ ਵਿਸਥਾਰ ਕਰਦੇ ਨੇ। ਚੌਥੇ ਗੁਰੂ, ਪੰਜਵੇਂ ਗੁਰੂ, ਨੌਵੇਂ ਗੁਰੂ ਤੇ ਭਗਤ ਰਵਿਦਾਸ ਜੀ, ਇਹਨਾਂ ਮਹਾਂਪੁਰਖਾਂ ਦੀ ਬਾਣੀ ਇਸ ਰਾਗ ਦੇ ਅੰਦਰ ਦਰਜ ਹੈ। ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਜੀ ਨੇ ਆਰੰਭਕ ਜੋ ਤੁਕ ਆਪ ਜੀਆਂ ਨੇ ਸਰਵਣ ਕੀਤੀ ਹੈ ਕਿ ਜਦੋਂ ਅਸੀਂ ਆਪਣੇ ਮੁਖਾਰਬਿੰਦ ਤੋਂ ਪਰਮੇਸ਼ਰ ਦਾ ਨਾਮ ਉਚਾਰਦੇ ਹਾਂ ਸੰਗਤ ਜੀ, ਵਾਹਿਗੁਰੂ ਜੀ ਦੀ ਕੀਰਤੀ ਕਰਦੇ ਹਾਂ, ਭਾਵ ਵਾਹਿਗੁਰੂ ਜੀ ਦੀ ਸਿਫਤ ਕਰਦੇ ਹਾਂ, ਸਤਿਗੁਰੂ ਕਹਿੰਦੇ ਫਿਰ ਜੋ ਵਾਹਿਗੁਰੂ ਜੀ ਨੇ, ਸਤਿਗੁਰੂ ਨਾਨਕ ਜੀ ਨੇ, ਉਹ ਦਇਆ ਦੇ ਘਰ 'ਚ ਆਉਂਦੇ ਆ। ਕਿਉਂਕਿ ਇਹ ਸੁਭਾਵਿਕ ਹੈ, ਜਿਵੇਂ ਦੁਨਿਆਵੀ ਮਾਪੇ ਹੁੰਦੇ ਆ, ਉਹਨਾਂ ਦੀਆਂ ਔਲਾਦਾਂ ਜਦੋਂ ਮਾਪਿਆਂ ਦੇ ਕਹਿਣ 'ਚ ਰਹਿਣ ਤੇ ਮਾਪੇ ਆਪਣਾ ਧਨ ਦੌਲਤ, ਜਿੰਦ ਜਾਨ ਸਾਰੀ ਆਪਣੇ ਬੱਚਿਆਂ ਤੋਂ ਵਾਰ ਦਿੰਦੇ। ਇਸੇ ਤਰ੍ਹਾਂ ਗੁਰੂ ਨਾਨਕ ਕੀ ਬਾਣੀ ਹੈ ਨਾ, ਜੋ ਇਹਨਾਂ ਨੇ ਵਾਹਿਗੁਰੂ ਜੀ ਦਾ ਬਿਰਦ ਦੱਸਿਆ ਤੇ ਸਾਰਾ ਸੰਸਾਰ ਵਾਹਿਗੁਰੂ ਜੀ ਦੇ ਧੀਆਂ ਪੁੱਤਰ ਨੇ, ਜੀਵ ਜੰਤੂ ਸਾਰੇ ਵਾਹਿਗੁਰੂ ਜੀ ਦੇ ਜਾਏ ਨੇ। ਗੁਰੂ ਸਾਹਿਬ ਕਹਿੰਦੇ ਫਿਰ ਉਹ ਜਦੋਂ ਇੱਕ ਮਰਿਆਦਾ ਦੇ ਵਿੱਚ ਅਸੀਂ ਜੀਵਨ ਨੂੰ ਭੋਗਦੇ ਹਾਂ ਤੇ ਗੁਰੂ ਕੀ ਬਾਣੀ ਦੀ ਆਪਾਂ ਵਿਚਾਰ ਕਰਦੇ ਹਾਂ, ਸਤਿਗੁਰੂ ਪਿਤਾ ਜੀ ਕਹਿੰਦੇ ਨਾਮ ਜਪਦੇ ਹਾਂ ਤੇ ਫਿਰ ਵਾਹਿਗੁਰੂ ਜੀ ਸਾਡੇ ਤੇ ਦਇਆ ਕਰਦੇ ਨੇ, ਤਰਸ ਕਰਦੇ ਨੇ। ਤੇ ਉਹਨਾਂ ਦੀ ਦਇਆ ਵਿੱਚੋਂ ਗੁਰੂ ਸਾਹਿਬ ਸੱਚੇ ਪਿਤਾ ਜੀ ਕਹਿੰਦੇ ਨੇ ਸਾਡੀ ਜ਼ਿੰਦਗੀ ਦੇ, ਸਾਡੀ ਆਤਮਾ ਦੇ ਹਰ ਇੱਕ ਦੁੱਖ ਜਿਹੜੇ ਨੇ, ਦਰਦ ਜਿਹੜੇ, ਉਹ ਦੂਰ ਹੋ ਜਾਂਦੇ ਆ। ਕੱਲ੍ਹ ਵੀ ਇਹੀ ਵਿਚਾਰ ਚੱਲੀ ਸੀ ਕਿ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਅੱਜ ਮਨ 'ਚ ਆਇਆ ਕਿ ਗੁਰੂ ਸਾਹਿਬ ਜੀ, ਜਿਨ੍ਹਾਂ ਦੁੱਖਾਂ ਦੀ ਨਿਵਰਤੀ ਲਈ ਤੁਸੀਂ ਸਾਨੂੰ ਮਾਰਗ ਦੱਸਿਆ, ਦੁੱਖਾਂ ਦਾ ਕਾਰਨ ਕੀ ਬਣਦਾ? ਤੇ ਗੁਰੂ ਸਾਹਿਬ ਸੱਚੇ ਪਿਤਾ ਜੀ, ਦੁੱਖ ਕਿੰਨੀ ਪ੍ਰਕਾਰ ਦੇ ਨੇ, ਅੱਜ ਦਾ ਮਨੁੱਖ ਉਹ ਕਿਹੜੇ ਯਤਨ ਕਰੇ ਜਿਨ੍ਹਾਂ ਨਾਲ ਸਾਡੀ ਆਤਮਕ, ਸਾਡੇ ਮਾਨਸਿਕ ਤੇ ਸਾਡੇ ਸਰੀਰਕ ਇਹ ਦੁੱਖ ਜਿਹੜੇ ਨੇ ਉਹ ਕੱਟੇ ਜਾਣ। ਕਿਉਂਕਿ ਸਤਿਗੁਰੂ ਪਿਤਾ ਮਹਾਰਾਜ ਨੇ ਨਾ ਬਾਣੀ ਅੰਦਰ ਇਹ ਸਾਰੀਆਂ ਦਾਤਾਂ ਬਖਸ਼ੀਆਂ ਨੇ। ਜਿਵੇਂ ਗੁਰੂ ਨਾਨਕ ਦੇਵ ਪਿਤਾ ਜੀ ਦੀ ਬਾਣੀ ਆਪਾਂ ਪੜ੍ਹੀਏ ਜਪੁਜੀ ਸਾਹਿਬ, ਤੇ ਗੁਰੂ ਨਾਨਕ ਦੇਵ ਪਿਤਾ ਜੀ ਵਾਹਿਗੁਰੂ ਜੀ ਦੀ ਰਜ਼ਾ ਨੂੰ, ਵਾਹਿਗੁਰੂ ਜੀ ਦੇ ਭਾਣੇ ਨੂੰ ਇੰਨਾ ਮਿੱਠਾ ਕਰਕੇ ਮੰਨਦੇ ਨੇ ਕਿ ਇੱਥੋਂ ਤੱਕ ਕਹਿੰਦੇ ਆ ਕਿ ਪ੍ਰਮਾਤਮਾ
ਤੁਹਾਡਾ 500 ਤੇ 2100 ਮਾਤ ਵੱਲੇ ਉਹ ਆਈ ਗਿਆ।
ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਨੇ, ਐ ਪਰਮਾਤਮਾ, ਕਿ ਤੇਰੀ ਰਜ਼ਾ ਵਿੱਚ ਵਿਚਰਦਿਆਂ ਜੇ ਦੁਨੀਆ ਦੀ ਹਰ ਭੁੱਖ ਨੂੰ ਸਹਿਣਾ ਪਵੇ ਤੇ ਅਸੀਂ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨ ਕੇ ਸਹਾਂਗੇ। ਦੁਨੀਆ ਦੇ ਅੰਦਰ ਹਰ ਇੱਕ ਦੁੱਖ ਨੂੰ ਸਹਿਣਾ ਪਵੇ ਤੇ ਗੁਰੂ ਸਾਹਿਬ ਕਹਿੰਦੇ ਤੇਰੀ ਰਜ਼ਾ ਮੰਨ ਕੇ ਅਸੀਂ ਹਰ ਇੱਕ ਦੁੱਖ ਨੂੰ ਸਹਾਂਗੇ, ਕਿਉਂਕਿ ਸਾਨੂੰ ਇਹਨਾਂ ਵਿੱਚੋਂ ਵੀ ਤੁਹਾਡੀਆਂ ਦਾਤਾਂ ਹੀ ਨਜ਼ਰ ਆਉਂਦੀਆਂ। ਜਿਵੇਂ ਅਸੀਂ ਇਹ ਤੁਕਾਂ ਪੜ੍ਹਦੇ ਹਾਂ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਦਾਤਾਂ ਦੇ ਨਾਲ ਜੋੜਿਆ। ਇਹੀ ਕਾਰਨ ਆ ਕਿ ਜਦੋਂ ਗੁਰੂ ਨਾਨਕ ਜੀ ਦੀ ਮਾਝ ਆਪਾਂ ਪੜ੍ਹਦੇ ਹਾਂ, ਮਾਝ ਕੀ ਵਾਰ ਦੇ ਅੰਦਰ ਬਾਣੀ ਨੂੰ, ਤੇ ਉੱਥੇ ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ ਦੀ ਖੁੱਲ੍ਹ ਕੇ ਵਿਆਖਿਆ ਗੁਰੂ ਜੀ ਕਰਦੇ। ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਜੀ ਦੀ ਰਜ਼ਾ ਅੰਦਰ ਮਨੁੱਖ ਨੂੰ ਇੰਨਾ ਸੁੱਖ ਮਿਲੇ, ਫਿਰ ਵੀ ਮਨੁੱਖ ਇੰਨਾ ਸੁੱਖ ਲੈ ਕੇ ਉਸ ਵਾਹਿਗੁਰੂ ਜੀ ਨੂੰ ਭੁੱਲੇ ਨਾ, ਕਿਉਂਕਿ ਉਹਨੂੰ ਭੁੱਲਣ ਦੇ ਉੱਤੇ ਜਿਹੜੇ ਆ ਉਹ ਜ਼ਿੰਦਗੀ 'ਚ ਦੁੱਖ ਆਉਂਦੇ ਆ ਸੰਗਤ ਜੀ। ਜਦੋਂ ਆਪਾਂ ਇਹ ਬਾਣੀ ਪੜ੍ਹਾਂਗੇ, ਨਦੀਆਂ ਹੋਵੈ ਧੇਨਵਾ, ਸੁਮ ਹੋਵੈ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੈ, ਖੁਸ਼ੀ ਕਰੈ ਨਿਤ ਜੀਉ, ਪਰਬਤ ਸੋਇਨਾ ਰੂਪਾ ਹੋਵੈ, ਹੀਰੇ ਲਾਲ ਜੜਾਉ, ਭੀ ਤੂੰ ਹੈ ਸਲਾਹਣਾ, ਆਖਣ ਲਹੈ ਨਾ ਚਾਉ। ਮੈਂ ਇੰਨਾ ਵਿਸਥਾਰ 'ਚ ਨਹੀਂ ਜਾਣਾ ਕਿਉਂਕਿ ਸਮਾਂ ਸਾਡੇ ਕੋਲ ਇੰਨਾ ਨਹੀਂ। ਇਹਨਾਂ ਤੁਕਾਂ ਦੇ ਅੰਦਰ ਜੋ ਅਰਥ ਜਾਣਦੇ ਨੇ ਕਿ ਬੇਅੰਤ ਸੁੱਖ ਹੋਵਣ, ਸੁੱਖਾਂ ਦਾ ਸਿਖਰ ਲੱਗ ਜੇ ਘਰ 'ਚ, ਪਰ ਗੁਰੂ ਜੀ ਕਹਿੰਦੇ ਇੱਕ ਵੱਡੀ ਦਾਤ ਕੀ ਮੰਗਣੀ, ਭੀ ਤੂੰ ਹੈ ਸਲਾਹਣਾ, ਮੈਂ ਫਿਰ ਵੀ ਤੇਰੀ ਸਲਾਹੁਣਾ ਕਰਾਂ, ਤੇਰੀ ਸਿਫਤ ਕਰਾਂ, ਤੇਰੀ ਵਡਿਆਈ ਕਰਾਂ, ਕਿਉਂਕਿ ਤੇਰੀ ਵਡਿਆਈ ਕਰਕੇ ਮੈਨੂੰ ਜੋ ਤੁਸੀਂ ਸੁੱਖ ਸਾਧਨ ਦਿੱਤੇ ਆ, ਇਹ ਸੁਖੀ ਫੇਰ ਹੀ ਜਿਹੜੇ ਮੈਂ ਹੰਢਾ ਸਕਦਾ। ਪਰ ਇਸੇ ਸ਼ਬਦ ਦੇ ਅੰਦਰ ਗੁਰੂ ਜੀ ਇੱਕ ਸ਼ਲੋਕ ਛੱਡ ਕੇ ਫਿਰ ਪਾਠ ਉਚਾਰਦੇ, ਜੇ ਦੇਹੈ ਦੁੱਖ ਲਾਹੀਐ ਪਾਪ ਗ੍ਰਹਿ ਤੋਇ ਰਾਹ, ਰਤ ਪੀਨੈ ਰਾਜੇ ਸਿਰੇ ਉੱਪਰ ਰਖੀਐ, ਏਵੈ ਜਾਪੈ ਭਾਉ, ਭੀ ਤੂੰ ਹੈ ਸਲਾਹਣਾ, ਆਖਣ ਲਹੈ ਨਾ ਚਾਉ। ਜਦੋਂ ਆਪਾਂ ਇਹ ਗੁਰੂ ਸਾਹਿਬ ਦੀ ਬਾਣੀ ਪੜ੍ਹੀ ਨਾ ਕਿ ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਵੇਖੋ ਗੁਰੂ ਨਾਨਕ ਪਿਤਾ ਜੀ ਨੇ ਫਿਰ ਇਹਦਾ ਵਿਸਥਾਰ ਕੀਤਾ। ਇੱਕ ਪਾਸੇ ਇੰਨਾ ਸੁੱਖ ਮਿਲਿਆ ਤਾਂ ਵੀ ਮਹਾਰਾਜ ਕਹਿੰਦੇ ਭੀ ਤੂੰ ਹੈ ਸਲਾਹਣਾ।
ਇੱਕ ਪਾਸੇ ਗੁਰੂ ਜੀ ਕਹਿੰਦੇ ਜਿੰਨੀਆਂ ਵੀ ਸੰਸਾਰ ਦੀਆਂ ਬਿਮਾਰੀਆਂ ਸਾਰੀਆਂ ਮੇਰੇ ਤਨ ਨੂੰ ਲੱਗ ਜਾਣ ਆ ਕੇ, ਮੇਰੇ ਵੈਰੀ ਹੋ ਜਾਵਣ ਗ੍ਰਹਿ ਨਛੱਤਰ ਜਿਹੜੇ ਆ, ਜਿਹੜੇ ਸਮੇਂ ਦੇ ਰਾਜੇ ਹਾਕਮ ਨੇ, ਉਹ ਮੈਨੂੰ ਹਰ ਪ੍ਰਕਾਰ ਦਾ ਦੁੱਖ ਦੇਣ ਦੀ ਕੋਸ਼ਿਸ਼ ਕਰਨ, ਪਰ ਫਿਰ ਵੀ ਮੈਂ ਇਸ ਦੁੱਖ ਨੂੰ, ਇਸ ਜਿੰਨੇ ਵੀ ਮੇਰੇ ਸਿਰ ਤੇ ਆਫਤਾਂ ਆ ਰਹੀਆਂ, ਇਹਨੂੰ ਮੈਂ ਤੇਰਾ ਪਿਆਰ ਮੰਨ ਕੇ ਤੇਰੇ ਗੁਣ ਗਾਵਾਂ। ਵੇਖੋ, ਗੁਰੂ ਸਾਹਿਬ ਪਿਤਾ ਜੀ ਕਹਿੰਦੇ ਇਦਾਂ ਦਾ ਜੀਵਨ ਚਾਹੀਦਾ ਕਿ ਜੇ ਉਹਦੀ ਰਜ਼ਾ 'ਚ ਬਹੁਤ ਕੁਝ ਮਿਲਿਆ, ਸ਼ੁਕਰਾਨਾ ਤਾਂ ਵੀ ਨਾਲ ਰਵੇ, ਤੇ ਜੇ ਕਿਤੇ ਉਹਦੀ ਰਜ਼ਾ 'ਚ ਸਾਡੇ ਮੰਦ ਕਰਮਾਂ ਕਰਕੇ ਕੋਈ ਇਹੋ ਜਿਹਾ ਕਰਮ ਆਵੇ ਤੇ ਮਹਾਰਾਜ ਕਹਿੰਦੇ ਤਾਂ ਵੀ ਭੀ ਤੂੰ ਹੈ ਸਲਾਹ ਨਾ ਆਖਰ ਲਹੈ ਨਾ ਚਾਉ। ਇਹ ਗੁਰੂ ਨਾਨਕ ਪਿਤਾ ਨੇ ਬਖਸ਼ਿਸ਼ ਕੀਤੀ ਸਾਡੇ ਤੇ। ਹੁਣ ਆਪਾਂ ਥੋੜਾ ਜਿਹਾ ਬਾਣੀ 'ਚ ਇਹ ਵੇਖਣਾ ਕਿ ਗੁਰੂ ਸਾਹਿਬ ਜੀ ਦੁੱਖ ਕਿੰਨੀ ਪ੍ਰਕਾਰ ਦੇ ਨੇ, ਤੇ ਮਹਾਰਾਜ ਗੁਰੂ ਨਾਨਕ ਜੀ ਨੇ ਦੁੱਖ ਚਾਰ ਪ੍ਰਕਾਰ ਦੇ ਮੰਨੇ ਆ ਮੇਨ ਜਿਹੜੇ ਆ। ਉਹ ਤੋਂ ਬਾਅਦ ਉਹਨਾਂ ਦਾ ਜਿੰਨਾ ਮਰਜ਼ੀ ਅਸੀਂ ਵਿਸਥਾਰ ਕਰ ਲਈਏ, ਉਹ ਵੱਖਰੀ ਗੱਲ। ਗੁਰੂ ਜੀ ਨੇ ਪਹਿਲਾ ਦੁੱਖ ਮੰਨਿਆ ਸੰਗਤ ਜੀ, ਰੱਬ ਦਾ ਵਿਛੋੜਾ, ਕਿਉਂਕਿ ਸਾਡੀ ਜ਼ਿੰਦਗੀ 'ਚ, ਮਨੁੱਖ ਦੀ ਜ਼ਿੰਦਗੀ 'ਚ ਦੁੱਖ ਆਏ ਕਦੋਂ? ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸਾਡੀ ਜ਼ਿੰਦਗੀ 'ਚ ਦੁੱਖ ਆਏ ਉਦੋਂ ਜਦੋਂ ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉੱਠ ਖਲੋਏ ਰੋਗ। ਕਿਉਂਕਿ ਸਾਡੇ ਬਜ਼ੁਰਗ ਜਦੋਂ ਵੀ ਘਰ 'ਚ ਪ੍ਰਸ਼ਾਦਾ ਛਕਣਾ ਤੇ ਪਹਿਲੀ ਬੁਰਕੀ ਤੋੜ ਕੇ ਉਹਨਾਂ ਨੇ ਪੰਛੀਆਂ ਨੂੰ ਪਾਉਣੀ। ਇਹ ਇੱਕ ਸਾਡੀ ਜ਼ਿੰਦਗੀ ਇੱਕ ਕਾਹਦੇ ਲਈ ਹੁੰਦਾ ਸੀ ਕਿ ਸਾਨੂੰ ਵਾਹਿਗੁਰੂ ਚੇਤਾ ਰਵੇ, ਅਸੀਂ ਸਾਸ ਗਿਰਾਸ ਉਸ ਪਰਮਾਤਮਾ ਨੂੰ ਚੇਤਾ ਰੱਖੀਏ। ਹੌਲੀ ਹੌਲੀ ਇਹਨੂੰ ਕਰਮਕਾਂਡ ਬਣਾ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਹੀ ਕੱਢ ਕੇ ਰੱਖਤੀ ਇਹ ਚੀਜ਼। ਸੋ ਗੁਰੂ ਸਾਹਿਬ ਜੀ ਕਹਿੰਦੇ ਦੁੱਖ ਵਿਛੋੜਾ ਸਭ ਤੋਂ ਵੱਡਾ ਦੁੱਖ ਹੈ, ਵਾਹਿਗੁਰੂ ਜੀ ਨੂੰ ਭੁੱਲ ਜਾਣਾ, ਇਹ ਤੋਂ ਵੱਡਾ ਕੋਈ ਦੁੱਖ ਨਹੀਂ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਤੇ ਦੁੱਖ ਭੂਖ ਦਾ ਭਾਵ ਏ ਇੱਥੇ ਜਿਹਦਾ ਮਨ ਨਹੀਂ ਰੱਜਦਾ, ਮਨ ਤ੍ਰਿਸ਼ਨਾ ਦੇ ਅਧੀਨ ਰਹਿੰਦਾ, ਇਹ ਵੀ ਬੜਾ ਵੱਡਾ ਦੁੱਖ ਹੈ ਕਿ ਇੰਨਾ ਕੁਝ ਮਨ 'ਚ ਪਾ ਲਿਆ ਤਾਂ ਵੀ ਮਨ ਨਾ ਰੱਜਿਆ। ਮਹਾਰਾਜ ਕਹਿੰਦੇ ਤ੍ਰਿਸ਼ਨਾ ਵੀ ਇੱਕ ਦੁੱਖ ਹੈ। ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਤੇ ਜਿੱਦਣ ਮੌਤ ਆਉਣੀ ਆ, ਫਿਰ ਜਮਾਂ ਦੇ ਵਸ ਬਹਿਣਾ, ਜਾਂ ਜਿਉਂਦਿਆਂ ਜੀ ਸਾਨੂੰ ਇਹ ਜਮ ਡਰਾਉਂਦੇ ਆ, ਸਾਡੇ ਕੀਤੇ ਐਬ ਡਰਾਉਂਦੇ ਆ। ਇੱਕ ਜਮਰਾਜ ਦਾ, ਧਰਮਰਾਜ ਦਾ, ਇਹ ਦੂਤਾਂ ਦਾ ਡਰ ਵੀ ਬਹੁਤ ਵੱਡਾ ਦੁੱਖ ਹੈ, ਗੁਰੂ ਸਾਹਿਬ ਕਹਿੰਦੇ। ਚੌਥਾ ਦੁੱਖ ਕੀ ਮੰਨਿਆ? ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਜਿਹੜੇ ਸਾਡੇ ਸਰੀਰ ਨੂੰ ਰੋਗ ਲੱਗਦੇ ਆ, ਸਾਡੇ ਸਰੀਰ ਨੂੰ ਕੁਝ ਹਾਨੀਆਂ ਪਹੁੰਚਦੀਆਂ, ਇਹ ਵੀ ਬੜਾ ਵੱਡਾ ਦੁੱਖ ਗੁਰੂ ਸਾਹਿਬ ਨੇ ਮੰਨਿਆ। ਪਰ ਇਹਦਾ ਕਾਰਨ ਕੀ ਦੱਸਿਆ? ਮਹਾਰਾਜ ਕਹਿੰਦੇ ਕਿ ਜਦੋਂ ਅਸੀਂ ਵਾਹਿਗੁਰੂ ਜੀ ਨੂੰ ਭੁੱਲ ਕੇ ਭੋਗ ਵਿਲਾਸ ਕੀਤੇ, ਵਾਹਿਗੁਰੂ ਜੀ ਨੂੰ ਭੁੱਲ ਕੇ ਹਰ ਇੱਕ ਪਦਾਰਥ ਨੂੰ ਛਕਿਆ, ਫਿਰ ਮਹਾਰਾਜ ਕਹਿੰਦੇ ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉੱਠ ਖਲੋਏ ਰੋਗ, ਸਰੀਰ ਵਿੱਚੋਂ ਰੋਗ ਨਿਕਲੇ। ਫਿਰ ਸੰਗਤ ਜੀ, ਮਨ ਅੰਧੇ ਕੋ ਮਿਲੈ ਸਜਾਏ, ਕਿਉਂਕਿ ਮਨ, ਆਤਮਾ, ਸੁਰਤ, ਜੀਵਨ ਅੰਨ੍ਹਿਆਂ ਵਾਂਗ ਹੀ ਆਪਣੀ ਉਮਰ ਭੋਗਦਾ ਰਿਹਾ, ਫਿਰ ਇਹਨੂੰ ਸਜ਼ਾ ਮਿਲੀ ਉਸ ਵਾਹਿਗੁਰੂ ਜੀ ਦੇ ਹੁਕਮ 'ਚ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਤੇ ਗੁਰੂ ਨਾਨਕ ਜੀ ਕਹਿਣ ਲੱਗੇ, ਵੈਦ ਹਰਦਾਸ ਜੀ, ਜਦੋਂ ਬਿਮਾਰੀ ਸਰੀਰ 'ਚ ਨਾ ਹੋ ਕੇ ਆਤਮਾ 'ਚ ਹੋਵੇ, ਸੁਰਤ 'ਚ ਹੋਵੇ, ਜੀਵਨ 'ਚ ਹੋਵੇ, ਵਿਚਾਰਾਂ 'ਚ ਹੋਵੇ, ਇਖਲਾਕ 'ਚ ਹੋਵੇ, ਕਿਰਦਾਰ 'ਚ ਹੋਵੇ, ਤੇ ਸਰੀਰਾਂ ਨੂੰ ਗੋਲੀਆਂ ਦੇ ਕੇ ਤੁਸੀਂ ਕਿਹੜਾ ਰੋਗ ਮੁਕਤ ਮੈਨੂੰ ਕਰਨ ਲੱਗੇ ਹੋ? ਕਿਉਂਕਿ ਸਾਡੇ ਸਤਿਗੁਰੂ ਪਿਤਾ ਕਹਿੰਦੇ ਸੁਭਾਅ ਦੇ ਵਿੱਚ ਇਹ ਚੀਜ਼ ਆ ਗਈ ਕਿ ਅਸੀਂ ਵਾਹਿਗੁਰੂ ਜੀ ਨੂੰ ਭੁੱਲ ਗਏ। ਹੁਣ ਇੱਥੇ ਹੁਣ ਗੁਰੂ ਸਾਹਿਬ ਨੇ ਕਿਹਾ ਦਇਆ ਕਰਨੰ ਦੁੱਖ ਹਰਨੰ। ਆਪਾਂ ਇਹ ਵੇਖਿਆ ਦੁੱਖ ਕਿੰਨੀ ਪ੍ਰਕਾਰ ਦੇ। ਫਿਰ ਮਹਾਰਾਜ ਸੱਚੇ ਪਿਤਾ ਜੀ ਬਾਣੀ 'ਚ ਇਹ ਵੀ ਕਹਿੰਦੇ ਨੇ, ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ। ਹਰ ਬੰਦਾ ਜਦੋਂ ਗੁਰੂ ਘਰ ਅਰਦਾਸ ਕਰਦਾ ਕੋਈ ਦੁੱਖ ਨਹੀਂ ਮੰਗਦਾ ਜੀ। ਵੱਡੇ ਵੱਡੇ ਮੈਂ ਕਹਿੰਦਾ ਸਮਰਾਟ ਵੀ ਇੱਥੇ ਆ ਕੇ ਜਦੋਂ ਮੰਗਦੇ ਸੁੱਖ ਹੀ ਮੰਗਦੇ ਆ, ਪਰ ਮਹਾਰਾਜ ਕਹਿੰਦੇ ਸਭ ਤੋਂ ਵੱਡਾ ਮੂਰਖ ਬੰਦਾ ਹੀ ਉਹ ਆ ਜਿਹੜਾ ਇਹ ਕਵੇ ਦਿਨ ਤੇ ਚੜ੍ਹੇ ਰਾਤ ਚੜ੍ਹੇ ਹੀ ਨਾ, ਜਿਹੜਾ ਇਹ ਕਵੇ ਜ਼ਿੰਦਗੀ 'ਚ ਖੁਸ਼ੀ ਤੇ ਰਵੇ ਗਮੀ ਆਵੇ ਨਾ, ਜਿਹੜਾ ਇਹ ਕਵੇ ਮੇਰੇ ਘਰ ਧੀ ਪੁੱਤ ਜੰਮਿਆ ਥਾਲੀ ਖੜਕੇ ਪਰ ਕਦੇ ਜਨਾਜ਼ੇ ਉੱਠਣ ਨਾ। ਇਹ ਤੋਂ ਵੱਡੀ ਮੂਰਖਤਾ ਹੋਰ ਕੀ ਹੋ ਸਕਦੀ ਆ? ਕਿਉਂਕਿ ਜਿਸ ਰੱਬ ਦੀ ਰਜ਼ਾ 'ਚ ਅਸੀਂ ਦਿਨ ਭੋਗਦੇ ਹਾਂ ਸਾਨੂੰ ਰਾਤ ਨੂੰ ਵੀ ਸਵੀਕਾਰ ਕਰਨੇ ਪੈਣਾ। ਜਿਸ ਵਾਹਿਗੁਰੂ ਜੀ ਦੀਆਂ ਦਾਤਾਂ 'ਚ ਅਸੀਂ ਥਾਲੀਆਂ ਖੜਕਾਉਂਦੇ ਹਾਂ ਸਾਨੂੰ ਘਰਾਂ ਵਿੱਚ ਸੱਥਰ ਉੱਠਦੇ ਵੀ ਕਬੂਲ ਕਰਨੇ ਪੈਣੇ ਆ। ਗੁਰੂ ਸਾਹਿਬ ਕਹਿੰਦੇ ਜਿਸ ਵਾਹਿਗੁਰੂ ਜੀ ਦੀ ਰਜ਼ਾ 'ਚ ਅਸੀਂ ਦਿਨ ਚੜ੍ਹਿਆ ਰਾਤ ਤੇ ਸਾਰੀ ਉਮਰ ਸੁੱਖ ਮਾਣਦੇ ਆ, ਆਨੰਦ ਖੇੜੇ ਮਾਣਦੇ ਆ, ਜੇ ਉਹਦੀ ਰਜ਼ਾ 'ਚ ਕੋਈ ਭਾਣਾ ਵਾਪਰ ਜੇ ਸਾਨੂੰ ਕਬੂਲਣਾ ਪੈਣਾ। ਮਹਾਰਾਜ ਕਹਿੰਦੇ ਔਖੇ ਹੋ ਕੇ ਕਬੂਲੀਏ, ਰੋ ਕੇ ਕਬੂਲੀਏ, ਰੱਬ ਨੂੰ ਲਾਹਨਤਾਂ ਪਾ ਕੇ ਕਬੂਲੀਏ, ਪਰ ਬੰਦੇ ਦਾ ਚਾਰਾ ਕੋਈ ਨਹੀਂ ਚੱਲਦਾ, ਕਬੂਲਣਾ ਹੀ ਪੈਂਦਾ। ਤਿਸ ਠਾਕੁਰ ਸੋ ਮਹਾਰਾਜ ਸੱਚੇ ਪਿਤਾ ਜੀ ਕਹਿੰਦੇ ਨਾ ਕਿ ਜਦੋਂ ਉਹਦੇ ਅੱਗੇ ਚਾਰਾ ਹੀ ਕੋਈ ਨਹੀਂ ਚੱਲਣਾ, ਫਿਰ ਅਸੀਂ ਕੀ ਉਸ ਪਰਮਾਤਮਾ ਦਾ ਕੁਝ ਵਿਗਾੜ ਸਕਦੇ। ਸੋ ਗੁਰੂ ਜੀ ਨੇ ਕਿਹਾ ਕਿ ਨਾਨਕ ਬੋਲਣ ਝਖਣਾ, ਝੱਖ ਮਾਰਨੀ ਹੈ, ਦੁੱਖ ਛੱਡ ਮੰਗੀਐ ਸੁੱਖ, ਕਿਉਂਕਿ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਸੰਗਤ ਜੀ, ਜਦੋਂ ਸਾਨੂੰ ਬਾਣੀ ਨੇ ਕਿਹਾ ਕਿ ਦੁੱਖ ਆਉਣੇ ਆ ਭਾਈ, ਸੁੱਖ ਵੀ ਆਉਣੇ ਆ, ਆਪਾਂ ਕੀ ਕਰਨਾ? ਗੁਰੂ ਸਾਹਿਬ ਕਹਿੰਦੇ ਇਹ ਤਾਂ ਕੱਪੜੇ ਆ, ਇਹ ਤਾਂ ਮਹਾਰਾਜ ਸੱਚੇ ਪਿਤਾ ਜੀ ਕਹਿੰਦੇ ਬਦਲਦਾ ਰਹਿੰਦਾ ਸਮਾਂ। ਵੇਖੋ ਬੜੀ ਸੋਹਣੀ ਇਹ ਗੱਲ ਨਾ, ਅਕਬਰ ਨੇ ਬੀਰਬਲ ਨੂੰ ਕਿਹਾ, ਕਹਿੰਦਾ ਕਿ ਕੁਝ ਇਦਾਂ ਦਾ ਲਿਖ, ਬੜਾ ਸ਼ਾਰਟ ਚ ਲਿਖ ਤੇ ਸੌਖਾ ਲਿਖ ਕਿ ਮੈਂ ਬੜਾ ਖੁਸ਼ੀ ਚ ਹੋਵਾਂ, ਜੰਗ ਜਿੱਤ ਕੇ ਆਵਾਂ, ਮਾਣ ਮੈਨੂੰ ਬੜਾ ਹੋਵੇ ਉਸ ਚੀਜ਼ ਦਾ, ਪਰ ਜਦੋਂ ਮੈਂ ਤੇਰੀ ਉਹ ਲਿਖੀ ਗੱਲ ਪੜ੍ਹਾਂ ਤੇ ਮੇਰਾ ਇੱਕਦਮ ਮਾਣ ਟੁੱਟ ਜੇ, ਇੱਕਦਮ ਮੇਰੀ ਖੁਸ਼ੀ ਗਮੀ 'ਚ ਬਦਲ ਜੇ, ਇੱਕਦਮ ਮੈਂ ਫਿਰ ਨਿਮਰਤਾ 'ਚ ਆ ਜਾਵਾਂ। ਤੇ ਕਹਿੰਦਾ ਜਿੱਦਣ ਮੈਂ ਬਾਹਰ ਜਾਵਾਂ, ਕਿਸੇ ਮੁਹਿੰਮ ਤੇ ਜਾਵਾਂ, ਮੈਨੂੰ ਫਤਿਹ ਹਾਸਲ ਨਾ ਹੋਵੇ, ਮੈਂ ਹਾਰ ਕੇ ਆਵਾਂ, ਮੈਂ ਮੂੰਹ ਦੀ ਖਾ ਕੇ ਆਵਾਂ, ਬੜਾ ਨਿਮੋਸ਼ਿਆ ਹੋ ਕੇ ਆਵਾਂ, ਤੇ ਜਦੋਂ ਮੈਂ ਤੇਰੀ ਉਹ ਗੱਲ ਪੜ੍ਹਾਂ ਤੇ ਮੈਨੂੰ ਇੱਕ ਫਿਰ ਕ੍ਰਾਂਤੀ ਮਿਲੇ ਕਿ ਮੈਂ ਫਿਰ ਖੁਸ਼ੀ-ਖੁਸ਼ੀ ਆਪਣੇ ਦਰਵਾਜ਼ੇ ਦੇ ਅੰਦਰ ਐਂਟਰ ਕਰਦਾ। ਲਿਖਿਆ ਉਹੀ ਹੋਵੇ, ਸੁੱਖ 'ਚ ਵੀ ਕੰਮ ਆਵੇ, ਮੇਰੇ ਦੁੱਖ 'ਚ ਵੀ, ਮੇਰੀ ਜਿੱਤ 'ਚ ਵੀ ਕੰਮ ਆਵੇ, ਮੇਰੀ ਹਾਰ 'ਚ ਵੀ। ਤੇ ਬੀਰਬਲ ਬੜਾ ਸਿਆਣਾ ਸੀ ਕਿ ਇਹੋ ਜਿਹਾ ਕੀ ਲਿਖਾਂ, ਲਿਖਣੀ ਵੀ ਇੱਕੋ ਹੀ ਤੁਕ ਹੈ, ਲਿਖਣੇ ਵੀ ਚਾਰ ਹੀ ਅੱਖਰ ਹੈ। ਤੇ ਬੀਰਬਲ ਨੇ ਬਾਦਸ਼ਾਹ ਅਕਬਰ ਦੀ ਜਿਹੜੀ ਫਰੰਟ ਵਾਲੀ ਕੰਧ ਸੀ ਨਾ, ਜਿੱਥੋਂ ਮੇਨ ਐਂਟਰੀ ਦੀ ਲੰਘਦਿਆਂ ਵੜਦਿਆਂ ਦੀ ਹੁੰਦੀ ਸੀ, ਉੱਥੇ ਇੱਕੋ ਹੀ ਗੱਲ ਲਿਖੀ, ਇਹ ਸਮਾਂ ਸਦਾ ਨਹੀਂ ਰਹਿਣਾ। ਤੇ ਜਦੋਂ ਅਕਬਰ ਨੇ ਜਿੱਤ ਕੇ ਆਉਣਾ, ਧੌਂਤੇ ਵੱਜਣੇ, ਨਰਸਿੰਗੇ ਵੱਜਣੇ, ਜਦੋਂ ਇਹ ਗੱਲ ਪੜ੍ਹ ਲੈਣੀ ਨਾ, ਤੇ ਅਕਬਰ ਨੇ ਕਹਿਣਾ, ਚੁੱਪ ਹੋ ਜਾਓ, ਜੇ ਅੱਜ ਜਿੱਤ ਕੇ ਆ ਰਿਹਾ, ਕੱਲ੍ਹ ਨੂੰ ਹਾਰ ਵੀ ਪੱਲੇ ਪੈਣੀ ਹੈ। ਜਿੱਦਣ ਇਹਨੇ ਹਾਰ ਕੇ ਆਉਣਾ, ਕੋਈ ਇਹਦੇ ਕੋਲੋਂ ਮਾੜਾ ਕਰਮ ਹੋ ਜਾਣਾ, ਇਹਨੇ ਨੀਵੀਂ ਪਾ ਕੇ ਆਣਾ, ਤੇ ਇਹਨੇ ਫਿਰ ਪੜ੍ਹ ਲੈਣਾ, ਇਹ ਸਮਾਂ ਸਦਾ ਨਹੀਂ ਰਹਿਣਾ। ਭਾਵ ਅਕਬਰ, ਕੀ ਹੋਇਆ ਜੇ ਅੱਜ ਹਾਰ ਕੇ ਆਇਆ, ਕੱਲ੍ਹ ਨੂੰ ਜਿੱਤ ਤੈਨੂੰ ਉਡੀਕਦੀ ਪਈ ਹੈ, ਕੱਲ੍ਹ ਫਤਿਹ ਵੀ ਪਾਏਗਾ। ਬਸ ਇਹੀ ਜ਼ਿੰਦਗੀ ਹੈ ਸੰਗਤ ਜੀ। ਅਸੀਂ ਅੱਜ ਹਾਰ ਜਾਂਦੇ ਹਾਂ, ਕੱਲ੍ਹ ਦਾ ਸਾਨੂੰ ਭੁੱਲ ਜਾਂਦਾ ਹੈ, ਜਾਂ ਬਹੁਤੀ ਦੁਨੀਆ ਅੱਜ ਨੂੰ ਜਿੱਤੀ ਬੈਠੀ ਹੈ ਤਾਂ ਵੀ ਕੱਲ੍ਹ ਨੂੰ ਭੁੱਲੀ ਬੈਠੀ ਹੈ। ਪਰ ਗੁਰੂ ਸਾਹਿਬ ਕਹਿੰਦੇ, ਸੁੱਖ ਦੁੱਖ ਦੋਏ ਦਰ ਕੱਪੜੇ, ਇਹ ਤਾਂ ਭਾਈ ਤਨ ਤੇ ਪਾਉਣ ਵਾਲੇ ਕੱਪੜੇ ਦੀ ਤਰ੍ਹਾਂ ਹੈ। ਜਿਹੜੇ ਦੇਖੋ, ਜਿਨ੍ਹਾਂ ਨੇ ਬਾਣੀ ਨਾਲ ਆਪਣਾ ਜੀਵਨ ਜਿਉਇਆ ਨਾ ਜੀ, ਉਹਨਾਂ ਨੇ ਸੱਚੀ ਦੁੱਖ ਸੁੱਖ ਨੂੰ ਕੱਪੜਾ ਮੰਨਿਆ। ਭਾਈ ਅਨੋਖ ਸਿੰਘ ਬੱਬਰ ਖਾਲਸੇ ਨੂੰ ਚੇਤੇ ਕਰੋ, ਨਜਾਇਜ਼ ਉਸ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਬੇਹੱਦ ਉਹਨੂੰ ਟੌਰਚਰ ਕੀਤਾ, ਉਹਨੂੰ ਮਾਰਿਆ ਗਿਆ ਬਹੁਤ ਜ਼ਿਆਦਾ, ਥਰਡ ਡਿਗਰੀ। ਕਹਿੰਦੇ ਆ ਕਿ ਜਦੋਂ ਉਹਨੂੰ ਮਾਰਦੇ ਸੀ ਨਾ ਤੇ ਬੁਲਟ ਮੋਟਰਸਾਈਕਲ ਲਾ ਕੇ ਸਟਾਰਟ ਕਰ ਦਿੰਦੇ ਨੇ। ਤੁਸੀਂ ਕਹੋਗੇ ਕਿਉਂ? ਬੁਲਟ ਮੋਟਰਸਾਈਕਲ ਨੂੰ ਰੇਸ ਦੇ ਉਹਦੀ ਆਵਾਜ਼ ਬੜੀ ਹੁੰਦੀ, ਲਾਗੇ ਲਾਗੇ ਬਹੁਤਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਅੰਦਰ ਹੋ ਕੀ ਰਿਹਾ। ਉਸ ਮੋਟਰਸਾਈਕਲ ਦੀ ਆਵਾਜ਼ ਵਿੱਚ ਭਾਈ ਅਨੋਖ ਸਿੰਘ ਬੱਬਰ ਖਾਲਸੇ ਨੂੰ ਮਾਰਨਾ ਇਹਨਾਂ ਨੇ। ਇੰਨਾ ਮਾਰਿਆ, ਇੰਨਾ ਮਾਰਿਆ ਕਿ ਉਹਦੀਆਂ ਅੱਖਾਂ ਦੀਆਂ ਪੋਟਲੀਆਂ ਬਾਹਰ ਕੱਢਤੀਆਂ, ਲਮਕ ਗਈਆਂ ਸੀ। ਜੇਲ੍ਹ 'ਚ ਸੁੱਟਤਾ। ਜੇਲ੍ਹ 'ਚ ਸੁੱਟਣ ਤੋਂ ਬਾਅਦ ਪਹਿਰਾ ਸਖਤ ਕੀਤਾ ਕਿ ਇਹ ਜਿਹੜੇ ਸਿੱਖ ਹੁੰਦੇ, ਇਹਨਾਂ 'ਚ ਸ਼ਕਤੀਆਂ ਕਰਾਮਾਤਾਂ ਬੜੀਆਂ ਹੁੰਦੀਆਂ, ਇਹ ਕਿਸੇ ਪਾਸੇ ਵੀ ਨਿਕਲ ਜਾਂਦੇ ਆ। ਕਹਿੰਦੇ ਕਿ ਥੋੜ੍ਹਾ ਸਮਾਂ ਗਿਆ, ਇਹਨਾਂ ਗੁਰੂ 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 ਕਰੀ ਜਾਏ ਸੰਗਤ ਜੀ। ਇਹਨਾਂ ਨੇ ਕਹਿ ਲਓ ਕਿ ਜਦੋਂ ਸਮਾਂ ਪਿਆ ਤੇ ਇਹਨੇ ਨਾ ਬਾਹਰ ਪੁੱਛ ਲਿਆ ਪਹਿਰੇਦਾਰ ਨੂੰ ਕਿ ਟਾਈਮ ਕੀ ਹੋ ਗਿਆ? ਤੇ ਬਾਹਰੋਂ ਹੱਸ ਕੇ ਕਹਿਣ ਲੱਗੇ, ਕੀ ਗੱਲ, ਮੌਤ ਉਡੀਕਦਾ, ਤੈਨੂੰ ਇੰਨਾ ਸੌਖਾ ਨਹੀਂ ਮਾਰਦੇ, ਤੜਪਾ ਤੜਪਾ ਕੇ ਮਾਰਾਂਗੇ, ਤੁਸੀਂ ਅੱਤ ਬੜੀ ਚੱਕੀ ਹੈ। ਭਾਈ ਅਨੋਖ ਸਿੰਘ ਬੱਬਰ ਖਾਲਸਾ ਕਹਿੰਦਾ, ਮੌਤ ਤੋਂ ਨਹੀਂ ਡਰਦਾ ਮੈਂ, ਇਸ ਕਰਕੇ ਟਾਈਮ ਨਹੀਂ ਪੁੱਛਦਾ ਕਿ ਮੈਨੂੰ ਮੌਤ ਚਾਹੀਦੀ ਹੈ, ਮੈਂ ਜਾ ਕਿਉਂ ਨਹੀਂ ਰਿਹਾ। ਮੈਂ ਇਹ ਪੁੱਛਦਾ ਪਿਆ, ਮੇਰੀ ਸੋਧਰ ਦਾ ਵੇਲਾ ਤੇ ਨਹੀਂ ਲੰਘ ਗਿਆ।
ਤੁਸੀਂ ਮੈਨੂੰ ਸਵੇਰ ਦਾ ਮਾਰਦੇ ਪਏ ਹੋ, ਸ਼ਾਮਾਂ ਪੈ ਗਈਆਂ ਕਿਤੇ। ਜਦੋਂ ਇੰਨੀ ਗੱਲ ਕਹੀ, ਕੰਬ ਗਿਆ ਸੀ ਉਹ ਸਿਪਾਹੀ ਵੀ ਕਿ ਇਹਨਾਂ ਨੂੰ ਅਸੀਂ ਇਹ ਮਾਰਿਆ ਹੋਇਆ ਵੀ ਗੁਰੂ ਕੀ ਬਾਣੀ ਪੜ੍ਹਨਾ ਚਾਹੁੰਦੇ ਆ। ਕਾਹਦੇ ਲਈ ਸੰਗਤ ਜੀ? ਕਿਉਂਕਿ ਸੁੱਖ ਦੁੱਖ ਦੋਏ ਦਰ ਕੱਪੜੇ। ਉਹਨਾਂ ਨੇ ਇਸ ਚੀਜ਼ ਨੂੰ ਕਬੂਲਿਆ, ਇਸ ਚੀਜ਼ ਨੂੰ ਮਾਣਿਆ। ਤੇ ਕਦੇ ਉਸ ਸੀਨ ਨੂੰ ਅੱਖਾਂ ਅੱਗੇ ਲਿਆ ਕੇ ਵੇਖੋ, ਅੱਖਾਂ ਲਮਕਦੀਆਂ ਹੋਵਣ, ਸਿੱਖ ਦਾ ਦਾੜਾ ਲਹੂ ਲੁਹਾਨ ਹੋਵੇ ਤੇ ਸਿੱਖ ਸੋਦਰ ਦੀ ਬਾਣੀ ਪੜ੍ਹੇ। ਇਹਨਾਂ ਚੰਦਰਿਆਂ ਨੇ ਆ ਕੇ ਜੀਭ ਕੱਢਤੀ, ਕਹਿੰਦੇ ਗੁਰੂ ਦੀ ਬਾਣੀ ਵੀ ਕਿੱਦਾਂ ਸਿੱਖ ਪੜ੍ਹ ਜਾਣ। ਫਿਰ ਮਾਰ ਮਾਰ ਕੇ ਇਹਨੂੰ ਸ਼ਹੀਦ ਕਰਤਾ ਸੀ। ਕਿ ਬਹੁਤ ਉਦਾਹਰਨਾਂ ਨੇ ਇਹੋ ਜਿਹੀਆਂ। ਜਦੋਂ ਵੱਡਾ ਘੱਲੂਘਾਰਾ ਵਾਪਰਿਆ ਲੁਧਿਆਣੇ ਕੁੱਪਰ ਹੀੜੇ, ਕਹਿੰਦੇ ਗੋਡੇ ਗੋਡੇ ਲਹੂ ਸੀ ਸਾਡੇ ਨੌਜਵਾਨਾਂ ਦਾ, ਸਾਡੀਆਂ ਬੀਬੀਆਂ ਦਾ। ਚਾਰ ਪ੍ਰਕਾਰ ਦੀਆਂ ਔਰਤਾਂ ਦਾ ਉੱਥੇ ਕਤਲ ਹੋਇਆ ਸੀ। ਇੱਕ ਕੁਆਰੀ ਔਰਤ ਦਾ, ਇੱਕ ਉਹ ਔਰਤ ਸੀ ਜਿਹਦੇ ਗਰਭ ਦੇ ਵਿੱਚ ਬੱਚਾ ਸੀ, ਤੀਜੀ ਔਰਤ ਸੀ ਜਿਹਦਾ ਬੱਚਾ ਦੁੱਧ ਚੁੰਘਦਾ ਸੀ, ਤੇ ਚੌਥੀ ਸਾਡੀ ਬਜ਼ੁਰਗ ਮਾਂ। ਇਹਨਾਂ ਨੇ ਕਿਸੇ ਸ਼੍ਰੇਣੀ ਦੀ ਔਰਤ ਨੂੰ ਨਹੀਂ ਬਖਸ਼ਿਆ। ਬੱਚੇ ਨੂੰ ਵੀ ਮਾਰਿਆ, ਨੌਜਵਾਨ ਮਾਰਿਆ, ਬਜ਼ੁਰਗ ਮਾਰੇ, ਕਿਉਂਕਿ ਇਹ ਲੜਨ ਥੋੜ੍ਹੀ ਤੁਰੇ ਸੀ। ਇੰਨਾ ਕਤਲੋਗਾਹ ਹੋਇਆ ਤੇ ਇਹ ਹੱਸਦੇ ਸੀ ਸਾਡੀਆਂ ਲੋਥਾਂ ਤੇ ਖੜ੍ਹ ਕੇ, ਸਿੱਖ ਮਾਰੇ ਗਏ, ਹੁਣ ਸਿੱਖਾਂ ਦਾ ਨੇਸਤੋ ਨਬੂਦ ਆਪਾਂ ਕਰਤਾ। ਤੇ ਇੱਕ ਨੇ ਉੱਚੀ ਆਵਾਜ਼ ਦੇ ਕੇ ਕਿਹਾ ਸੀ, ਅਜੇ ਨਹੀਂ ਮਰੇ ਸਿੱਖ, ਅਜੇ ਤਾਂ ਸਿੱਖ ਸਵੇਰੇ ਫਿਰ ਪਹਿਰਾ ਦੇਣਗੇ ਜੰਗੇ ਮੈਦਾਨ ਦੇ ਵਿੱਚ। ਜੱਸਾ ਸਿੰਘ ਆਹਲੂਵਾਲੀਆ 22 ਫੱਟ ਸਰੀਰ ਤੇ ਖਾਂਦੇ ਆ ਤੇ ਰਾਤ ਨੂੰ ਗੋਡਿਆਂ ਗੋਡਿਆਂ ਲਹੂ ਦੇ ਵਿੱਚ ਖਲੋ ਕੇ ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ ਦਾ ਪਾਠ ਕੀਤਾ। ਅਬਦਾਲੀ ਦੇ ਸੂਹੀਏ ਨੇ ਜਾ ਕੇ ਕਿਹਾ ਸੀ, ਮੁੜ ਚੱਲ। ਕਹਿੰਦਾ ਕਿਉਂ? ਕਹਿੰਦਾ ਜਿਨ੍ਹਾਂ ਦੇ ਧੀਆਂ ਪੁੱਤ ਭੈਣਾਂ ਬੀਬੀਆਂ ਮਰੀਆਂ ਹੋਵਣ, ਉਹਨਾਂ ਦੇ ਸਰੀਰਾਂ ਤੇ ਖਲੋ ਕੇ ਰੋ ਨਹੀਂ ਰਹੇ, ਬਾਣੀ ਪੜ੍ਹ ਰਹੇ, ਤੂੰ ਇਹਨਾਂ ਨੂੰ ਨਹੀਂ ਢਾਹ ਸਕਦਾ। ਸੰਗਤ ਜੀ, ਇਹ ਅਖਲਾਕ ਸੀ ਸਾਡੇ। ਅੱਜ ਸਾਡਾ ਸਿਰ ਦੁਖੇ ਤੇ ਅਸੀਂ ਸਾਰੀ ਦਿਹਾੜੀ ਮੰਜਾ ਹੀ ਨਹੀਂ ਛੱਡਦੇ। ਅੱਜ ਸਾਨੂੰ ਕੋਈ ਫੋਨ ਆ ਜੇ, ਇਦਾਂ ਹੋ ਗਿਆ, ਤੇ ਅਸੀਂ ਕਹਿੰਦੇ ਮਾਰੇ ਗਏ, ਲੁੱਟੇ ਗਏ, ਕਿਹੜਾ ਨਿਤਨੇਮ ਰਹਿ ਗਿਆ ਸਾਡੇ ਪੱਲੇ? ਸੋ ਇੱਕ ਜੀਵਨ ਹੈ ਜੋ ਬਾਣੀ ਘੜ ਕੇ ਦਿੰਦੀ ਆ। ਮਹਾਰਾਜ ਸੱਚੇ ਪਿਤਾ ਕਹਿੰਦੇ ਨਾ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਇਹ ਸੱਚ ਹੈ। ਜਿੱਦਣ ਅਸੀਂ ਰੱਬ ਨੂੰ ਨਹੀਂ ਮੰਗਾਂਗੇ, ਸੁੱਖ ਮੰਗਾਂਗੇ, ਉਹ ਚੋਂ ਦੁੱਖ ਨਿਕਲਦੇ ਆ। ਜਿੱਦਣ ਅਸੀਂ ਰੱਬ ਨੂੰ ਨਾਲ ਮੰਗਾਂਗੇ ਤੇ ਸੁੱਖ ਮੰਗਾਂਗੇ, ਉਦਣ ਸਾਡੇ ਦੁੱਖ ਵੀ ਸੁੱਖਾਂ 'ਚ ਬਦਲ ਜਾਂਦੇ। ਉਦੋਂ ਤੇ ਫਿਰ ਦੁੱਖ ਦਾਰੂ ਸੁੱਖ ਰੋਗ ਭਇਆ ਹੋ ਜਾਂਦਾ। ਉਦੋਂ ਮਹਾਰਾਜ ਸੱਚੇ ਪਿਤਾ ਜੀ ਕਹਿੰਦੇ, ਇੰਨਾ ਆਨੰਦ ਆਉਂਦਾ ਹੈ ਕਿ ਉਸ ਆਨੰਦ ਦੇ ਵਿੱਚ, ਉਸ ਮੰਗਲ ਦੇ ਵਿੱਚ ਸਾਨੂੰ ਸਾਡਾ ਪਿਆਰਾ ਹਮੇਸ਼ਾ ਚੇਤੇ ਰਹਿੰਦਾ। ਸੋ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਨਾਨਕ ਗੁਰ ਵਰ ਤ੍ਰਿਣ ਹਰਿਆ ਕੀਤਿਆ, ਨਾਨਕ ਕਿਆ ਮਨੁੱਖ। ਇੱਥੇ ਹੁਣ ਮਹਾਰਾਜ ਨੇ ਅੱਜ ਇਹੀ ਕਿਹਾ, ਗੁਰੂ ਜੀ ਕਹਿੰਦੇ ਦੁੱਖ ਮੁਕਾਉਣਾ ਚਾਹੁੰਦੇ ਹੋ ਜ਼ਿੰਦਗੀ 'ਚ, ਜਿੱਥੇ ਨਾਮ ਜਪਣਾ, ਬਾਣੀ ਪੜ੍ਹਨੀ, ਉੱਥੇ ਇਹ ਵੀ ਕੰਮ ਕਰੀਏ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਗੁਰੂ ਜੀ ਕਹਿੰਦੇ ਕਿਸੇ ਦਾ ਮਾੜਾ ਨਾ ਸੋਚਿਆ ਕਰ, ਕਿਸੇ ਦੇ ਧੀ ਪੁੱਤ ਬਾਰੇ ਈਰਖਾ ਨਾ ਮਨ 'ਚ ਰੱਖਿਆ ਕਰ। ਇਹ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦੱਸ ਰਹੇ ਸਮਾਜ 'ਚ ਕਿਵੇਂ ਜਿਉਣਾ। ਅੱਜ ਬਹੁਤਿਆਂ ਨੂੰ ਇਸੇ ਕਰਕੇ ਰੋਟੀ ਨਹੀਂ ਪਚਦੀ, ਫਲਾਣੇ ਦਾ ਬੱਚਾ ਬਾਹਰ ਚਲ ਗਿਆ, ਸਾਡਾ ਇੱਥੇ ਹੀ ਬੈਠਾ। ਮਹਾਰਾਜ ਸੱਚੇ ਪਿਤਾ ਕਹਿੰਦੇ ਪਰ ਕਾ ਬੁਰਾ, ਦੂਜੇ ਦਾ ਬੁਰਾ ਨਾ ਆਪਣੇ ਮਨ 'ਚ ਲੈ ਕੇ ਆ, ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੈਨੂੰ ਦੁੱਖ ਨਹੀਂ ਹੋਵਣਗੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕੀ ਇਹਦਾ ਫਲ ਕੀ ਹੈ ਮਹਾਰਾਜ ਜੀ? ਦੇਹੀ ਰੋਗ ਨਾ ਲੱਗੇ। ਗੁਰੂ ਜੀ ਕਹਿੰਦੇ ਰੋਗ ਨਹੀਂ ਲੱਗੇਗਾ। ਅਸੀਂ ਤੇ ਭਲਿਆਂ ਨੂੰ ਵੀ ਬੁਰਾ ਕਹਿਣਾ ਚਾਹੁੰਦੇ ਹਾਂ, ਅਸੀਂ ਤੇ ਚੰਗਿਆਂ ਨੂੰ ਮਾੜਾ ਬਣਾ ਕੇ ਰੱਖ ਦਿੰਦੇ ਹਾਂ, ਮਾੜਿਆਂ ਨੂੰ ਭਲਾ ਕਹਿਣਾ ਤੇ ਕਿਸੇ ਵਿਰਲੇ ਦੇ ਹੱਥ ਹੈ ਨਾ। ਕਹਿੰਦੇ ਭਲਿਆਂ ਦੇ ਨਾਲ ਨੇਕੀ ਕਰਨੀ ਆਖੇ ਸਭ ਸਿਆਣੇ, ਪਰ ਕਹਿੰਦੇ ਸੱਚ ਏਵੇ ਦੁਨੀਆ ਦੇ ਲੋਕੋ ਭਲਿਆਂ ਨਾਲ ਭਲਾਈ ਕਰਨੀ ਇਹ ਗੁਰੂ ਨਾਨਕ ਜਾਣੇ। ਇਹ ਗੁਰੂ ਨਾਨਕ ਦੇ ਹਿੱਸੇ ਹੀ ਆਇਆ। ਜਿਸ ਗੁਰੂ ਨਾਨਕ ਪਿਤਾ ਜੀ ਨੇ ਸਾਨੂੰ ਇੰਨਾ ਸੋਹਣਾ ਬਾਣੀ ਦਾ ਸਰੂਪ, ਇੰਨਾ ਸੋਹਣਾ ਜੀਵਨ ਦਾ ਸਰੂਪ ਬਖਸ਼ ਕੇ ਦਿਨ ਰਾਤ ਉਸ ਪਰਮਾਤਮਾ ਦੀ ਆਰਾਧਨ ਦੀ ਦਾਤ ਬਖਸ਼ੀ, ਤਾਂ ਕਿ ਸਾਡਾ ਜੀਵਨ ਬਹੁਤ ਸੁਖੀ, ਸੁਚੱਜਾ, ਸੌਖਾ ਬਤੀਤ ਹੋਵੇ ਜੀ। ਸੋ ਮਹਾਰਾਜ ਨੇ ਅੱਜ ਇਹੀ ਆਰੰਭ 'ਚ ਸਮਝਾਇਆ, ਨਾਮ ਜਪੋ, ਸਰਬੱਤ ਦਾ ਭਲਾ ਮੰਗੋ ਤੇ ਉਹਦੀ ਦਇਆ ਜਦੋਂ ਹੋਵੇਗੀ ਸਾਰੇ ਦੁੱਖ ਕੱਟੇ ਜਾਣਗੇ। ਦਇਆਲ ਪੁਰਖ ਭਗਵਾਨੈ, ਵਾਹਿਗੁਰੂ ਜੀ ਜਦੋਂ ਦਿਆਲਤਾ ਦੇ ਘਰ ਚ ਆਉਂਦੇ, ਨਾਨਕ ਲਿਪਤ ਨਾ ਮਾਇਆ, ਫਿਰ ਇਹ ਮਾਇਆ ਸਾਡੇ ਤੇ ਅਸਰ ਨਹੀਂ ਪਾਉਂਦੀ। ਦੋ ਚੀਜ਼ਾਂ ਹੁੰਦੀਆਂ ਨੇ, ਜਦੋਂ ਮਾਇਆ ਸਿਰ ਤੇ ਚੜ੍ਹਦੀ ਆ ਉਦੋਂ ਬੰਦਾ ਆਪ ਹੁਦਰੇ ਕਰਮ ਕਰਦਾ, ਤੇ ਜਦੋਂ ਮਾਇਆ ਸਾਡੇ ਪੈਰਾਂ 'ਚ ਰਹਿੰਦੀ ਆ ਉਦੋਂ ਬੰਦਾ ਇਹਨੂੰ ਆਪਣੇ ਹਿਸਾਬ ਨਾਲ ਵਰਤਦਾ। ਪੁਰਾਣੇ ਸਮਿਆਂ ਜਦੋਂ ਫੋਟੋਆਂ ਵੀ ਬਣਦੀਆਂ ਰਹੀਆਂ ਨਾ, ਤੇ ਜਿਹੜੀ ਲక్ష్ਮੀ ਹੁੰਦੀ ਸੀ ਉਹ ਰੱਬ ਦੇ ਚਰਨਾਂ ਦੇ ਵਿੱਚ ਹੀ ਬੈਠੀ ਹੁੰਦੀ ਸੀ। ਬਸ ਮਨੁੱਖ ਨੇ ਸਿਰ ਤੇ ਬਹਾ ਲਿਆ, ਉਦੋਂ ਦਾ ਪਾਗਲ ਹੀ ਬਣਿਆ ਫਿਰਦਾ। ਗੁਰੂ ਸਾਹਿਬ ਕਹਿੰਦੇ 4 ਮੀਟਰ ਕੱਪੜੇ ਨੂੰ ਮਾਇਆ ਲੱਗੀ ਹੋਵੇ, ਆਕੜ ਉਹ ਨਹੀਂ ਛੱਡਦਾ, ਤੇ ਬੰਦੇ ਦੇ ਮਨ ਨੂੰ ਮਾਇਆ ਲੱਗ ਜੇ ਕਿੱਥੋਂ ਆਕੜ ਛੱਡੇ, ਉਹਨੂੰ ਵੀ ਪਾਣੀ ਚੋਂ ਕੱਢਣੇ ਪੈਂਦਾ ਸਿਰ ਤੇ ਬੰਨਣ ਤੋਂ ਪਹਿਲਾਂ। ਸੋ ਉਹਨਾਂ ਨੂੰ ਮਾਇਆ ਨਹੀਂ ਵਿਆਪਦੀ। ਭਾਹੇ ਬਲੰਦੜੀ ਬੁਝ ਗਈ, ਉਹਨਾਂ ਦੇ ਅੰਦਰ ਭਾਹੇ ਕਹਿੰਦੇ ਅੱਗ ਜਿਹੜੀ ਹੁੰਦੀ ਹੈ ਨਾ, ਬਹੁਤੇ ਬਹੁਤੇ ਦੀ ਉਹ ਮੁੱਕ ਜਾਂਦੀ ਹੈ ਸੰਗਤ ਜੀ। ਰਖੰਦੜੋ ਪ੍ਰਭ ਆਪ, ਕਿਉਂਕਿ ਉਹਨਾਂ ਨੂੰ ਰੱਖਣ ਵਾਲਾ ਵਾਹਿਗੁਰੂ ਜੀ ਹੈ। ਜਿਨ ਉਪਾਈ ਮੇਦਨੀ, ਜਿਸ ਵਾਹਿਗੁਰੂ ਜੀ ਨੇ ਸਾਰਾ ਸੰਸਾਰ ਬਣਾਇਆ, ਚਲਾ ਰਿਹਾ, ਨਾਨਕ ਸੋ ਪ੍ਰਭ ਜਾਪ, ਉਸ ਵਾਹਿਗੁਰੂ ਜੀ ਨੂੰ ਜਪਣਾ ਚਾਹੀਦਾ। ਪੌੜੀ ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਫਿਰ ਵੇਖੋ ਇਹ ਮਾਇਆ ਕਿੰਨੀ ਭਿਆਨਕ ਹੈ ਕਿ ਗੁਰੂ ਸਾਹਿਬ ਨੂੰ ਇੱਕੋ ਮੁੱਖ ਵਾਕ 'ਚ ਦੋ ਵਾਰੀ ਇਹ ਗੱਲ ਰਿਪੀਟ ਕਰਨੀ ਪੈਂਦੀ ਕਿ ਉਹਨਾਂ ਨੂੰ ਮਾਇਆ ਭਾਈ ਨਹੀਂ ਵਿਆਪਦੀ, ਕਿਉਂਕਿ ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਉਹਨਾਂ ਨੇ ਇਸੇ ਸੰਸਾਰ ਰੂਪੀ ਮਾਇਆ 'ਚ ਰਹਿ ਕੇ ਉਸ ਪਰਮਾਤਮਾ ਨੂੰ ਪਾ ਲਿਆ। ਕੋਟ ਅਘਾ ਗਏ ਨਾਸ, ਕੋਟ ਕਹਿੰਦੇ ਕਰੋੜਾਂ, ਅਘਾਹ ਕਹਿੰਦੇ ਪਾਪ, ਕਹਿੰਦੇ ਨਾਸ਼ ਹੋ ਜਾਂਦੇ ਨੇ। ਹਰ ਇੱਕ ਧਿਆਇਆ, ਜਦੋਂ ਇੱਕ ਦਾ ਧਿਆਨ ਧਰੀਏ। ਨਿਰਮਲ ਭਏ ਸਰੀਰ ਜਨ ਧੂਰੀ ਨਹਾਇਆ। ਜਦੋਂ ਸਾਧੂਆਂ ਦੀ ਸੰਗਤ ਕਰਦੇ ਆ, ਉਸ ਸੰਗਤ 'ਚ ਜਾ ਕੇ ਸਾਡਾ ਸਰੀਰ ਵੀ ਨਿਰਮਲ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਨ ਵੀ ਸੰਤੋਖਿਆ ਗਿਆ ਤੇ ਮਨ ਵੀ ਸੰਤੋਖਿਆ ਗਿਆ ਜਿੱਦਣ ਪੂਰੇ ਵਾਹਿਗੁਰੂ ਜੀ ਦੀ ਪ੍ਰਾਪਤੀ ਹੋਈ, ਕਿਉਂਕਿ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ। ਤਰੇ ਕੁਟੰਬ ਸੰਗ ਲੋਗ। ਗੁਰੂ ਜੀ ਕਹਿੰਦੇ ਉਹਨਾਂ ਦਾ ਆਪਣਿਆਂ ਦਾ ਭਲਾ ਹੁੰਦਾ ਤੇ ਉਹ ਆਪਣੇ ਨਾਲ ਕਈ ਆਪਣੇ ਸੰਗੀਆਂ ਦਾ ਭਲਾ ਕਰ ਦਿੰਦੇ। ਕੁੱਲ ਸਬਾਇਆ, ਸਬਾਇਆ ਹੁੰਦਾ ਸਾਰਿਆਂ ਦਾ ਭਲਾ, ਕਿਉਂਕਿ ਜਿਹੜੇ ਆਪ ਨਾਮ ਦੇ ਜਹਾਜ਼ 'ਚ ਬਹਿੰਦੇ ਆ ਤੇ ਸੰਗਤ ਜੀ ਫਿਰ ਜਿਹੜੇ ਉਹਨਾਂ ਦੀ ਸ਼ੋਭਤ 'ਚ ਬਹਿੰਦੇ ਆ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਮਨੁੱਖਤਾ ਦਾ ਭਲਾ ਕਰ ਦਿੰਦੇ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।